ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਆ ਤੁਹਾਡਾ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਈ ਅਰਸ਼ੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਪਤਾ ਹੀ ਹੈ ਜਿਵੇਂ ਕਿ ਇਹਨਾਂ ਦਾ ਸੇਲ ਪਰਚੇਜ਼ ਦਾ ਵਪਾਰ ਦਾ ਕਾਰੋਬਾਰ ਆ। ਗਾਵਾਂ ਮੱਝਾਂ ਇਹਨਾਂ ਦੇ ਕੋਲ ਆਉਂਦੀਆਂ ਰਹਿੰਦੀਆਂ, ਹਰ ਰੂਟੀਨ ਦੇ ਵਿੱਚ ਕੋਈ ਦੋ ਤਿੰਨ ਨਗ ਖੜੇ ਰਹਿੰਦੇ ਆ। ਠੀਕ ਹੈ ਜੀ। ਮਾਲ ਬੜੀ ਬੜੀ ਦੂਰ ਸ਼ਾਹ ਜੀ ਦਾ ਉਹਨਾਂ ਦਾ ਜਾਂਦਾ ਹੈ ਤੇ ਗਾਵਾਂ ਜੋ ਵੀ ਆ, ਕੋਈ ਝੁੰਗੀਆਂ, ਸਿੰਗਾਂ ਵਾਲੀਆਂ, ਭੋਡੀਆਂ, ਸਾਰੀਆਂ ਪਹੁੰਚ ਜਾਂਦੀਆਂ ਇਹਨਾਂ ਕੋਲ। 10 ਕਿਲੋ 20 ਵਾਲੀਆਂ ਵੀ ਆਉਂਦੀਆਂ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਸਾਡੀ ਵੀਡੀਓ ਵੇਖ ਕੇ ਕਿਤਿਓਂ ਵੀ ਖਰੀਦਦਾਰੀ ਕਰਨੀ ਕਿਸੇ ਵੀ ਪਸ਼ੂ ਦੀ, ਦੋ ਟਾਈਮ, ਤਿੰਨ ਟਾਈਮ, ਇੱਕ ਟਾਈਮ ਆਪਣੀ ਨਰਖ ਪਰਖ ਦੋ ਕਰਕੇ ਚੋ ਕੇ ਤਸੱਲੀ ਕਰੋ, ਟਿੱਪ ਕੇ ਤਸੱਲੀ ਕਰੋ, ਪੈਸੇ ਲਾਉਣੇ ਆ, ਬਾਅਦ 'ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਓ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਆਸ ਕਰਦੇ ਜੋ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਲੈ ਕੇ ਵਧੇਰੇ ਜਾਣਕਾਰੀ ਸ਼ਾਹ ਜੀ ਤੋਂ ਦਿੰਨੇ ਆ। ਪਿੰਡ ਜਿਹੜਾ ਇਹ ਖੇਮਕਰਨ ਬਿਲਕੁਲ ਬਾਰਡਰ ਦੇ ਉੱਪਰ ਆ ਤੇ ਲੈ ਕੇ ਸ਼ਾਹ ਜੀ ਤੋਂ ਆਓ ਦਈਏ ਡਿਟੇਲ ਤੁਹਾਨੂੰ ਸਾਂਝੀ ਕਰੀਏ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਪਾਈ ਜਾਂਦੇ ਪਟਾਕੇ?
ਹਾਂਜੀ ਮਹਾਰਾਜ।
ਠੀਕ ਆ, ਅੱਜ ਤਿੰਨ ਲੈ ਆਂਦੀਆਂ?
ਹਾਂਜੀ।
ਠੀਕ ਹੈ ਜੀ। ਹੋਰ ਵਧੀਆ ਚੱਲਦੇ ਆ?
ਵਧੀਆ, ਸ਼ੁਕਰ ਹੈ ਜੀ।
ਸ਼ੁਕਰ ਹੈ ਜੀ। ਨਾਮ ਭੈਣ ਭਰਾਵਾਂ ਨੂੰ ਤਾਂ ਐਡਰੈਸ ਦੱਸ ਦਿਓ।
ਨਾਮ ਮੇਰਾ ਅਸ਼ਵਨੀ ਸ਼ਰਮਾ, ਪਿੰਡ ਖੇਮਕਰਨ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਠੀਕ, ਮੋਬਾਈਲ ਨੰਬਰ?
ਮੋਬਾਈਲ ਨੰਬਰ ਜੀ 81969021।
ਠੀਕ ਆ। ਤੇ ਜਰਸੀ ਲੈਣ ਦੀ ਇੱਕ?
ਇੱਕ ਜਰਸੀ ਹੈ।
ਕਿੰਨੇ ਕੁ ਦੁੱਧ ਵਾਲੀ ਹੋਊਗੀ?
ਇਹ ਦੁੱਧ 16-17 ਕਿਲੋ ਪਹਿਲੇ ਸੂਏ ਦਿੱਤਾ ਜੀ।
ਠੀਕ ਕਰਕੇ ਦੂਜਾ ਸੂਆ ਤੇ ਖੋਲ ਕੇ ਤੋਰ ਕੇ ਚੈੱਕ ਕਰਾਈਏ। ਲਓ ਭਾਈ ਸੱਜਣੋ, ਸੋਹਣੀ ਆ, ਵੱਡੀ ਆ, ਜਰਸੀ ਆ, ਪੰਜਾਬ ਵਾਲੀ ਆ। ਠੀਕ ਹੈ ਜੀ। ਦਿਨ ਕੋਈ 8-10 ਲੈ ਜੂਗੀ ਤੇ ਸੋਹਣੀ ਆ। ਅਡਰ ਕੁਆਲਿਟੀ ਜਿਹੜੀ ਆ, ਫੇਸ ਕੁਆਲਿਟੀ ਦੇਖ ਸਕਦੇ ਜੇ।
ਬਾਈ ਵੱਛੀ ਬਹੁਤ ਸਾਫ ਸੁਥਰੀ ਹੈ,
ਠੀਕ ਹੈ ਜੀ।
ਬਹੁਤ ਸਾਫ ਸੁਥਰੀ।
ਹਾਂ ਲਓ ਜੀ, ਵੱਡੇ ਆ ਢਾਂਚੇ ਦੀ, ਸੋਹਣੀ ਆ ਪਿੱਠ ਪੂੜਾ। ਲਓ ਜੀ, ਲਿਓ ਸ਼ਾਹ ਜੀ।
ਫੇਸ ਕੁਆਲਿਟੀ ਵੇਖੋ ਬਾਬਾ ਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਸੁੰਦਰ ਆ। ਪੰਜਾਬ ਵਾਲੀ ਜਰਸੀ ਹੈ, ਵੱਡੇ ਕੱਦ ਕਾਠ ਦੀ ਆ। ਲਓ ਜੀ, ਸਮਾਂ ਕੋਈ 8-10 ਦਾ ਲੈ ਜੂਗੀ ਜ਼ਰੂਰ,
ਸਮਾਂ ਬਾਬਾ ਜੀ 10 ਦਿਨ ਘੱਟੋ ਘੱਟ ਲੈਣੇ ਨੇ।
ਹਨਾ, ਸੋਹਣੀ ਬਣਦੀ ਆ। ਸ਼ਾਹ ਜੀ ਕੀ ਲੈਦੇ ਆ?
ਇਹ ਬਾਬਾ ਜੀ 45,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਆ ਗਈ ਸਿੰਗਾਂ ਵਾਲੀ ਸ਼ਾਹੀਵਾਲ ਜੀ, ਕ੍ਰੋਸ ਆ ਗਿਆ।
ਹਾਂਜੀ।
ਥਣ ਥੁਣ ਤੇ ਸ਼ਾਹ ਜੀ ਨੂੰ ਬਹੁਤ ਵਧੀਆ ਲੱਗਾ ਹਨਾ।
ਮੈਂ ਨਾ ਪਹਿਲਣ ਵੈੜ ਸੀਲ ਸਾਊ ਆ ਤੇ ਥਣ ਵੇਖੋ ਬਾਬਾ ਜੀ।
ਲਓ ਜੀ, ਥਣ ਤੇ ਮੈਂ ਨਾ ਮੁੱਠੀ ਵਾਲਾ ਮੋਟਾ ਮੋਟਾ ਲੱਗਾ, ਜਿਵੇਂ ਸੇਊ ਬੇਰ ਨਹੀਂ ਲੱਗੇ ਹੁੰਦੇ, ਸੇਊ ਬੇਰ ਇਦਾਂ ਦਾ ਸੱਜਣੋ ਥਣ ਸੇਊ ਬੇਰ ਵਰਗਾ।
ਪਹਿਲਣ ਵੈੜ ਆ, ਸੀਲ ਸਾਊ ਬਾਬਾ ਜੀ।
ਬਾਕੀ ਕੱਦ ਕੁੱਦ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਕਿੰਨਾ ਕੁ ਦੁੱਧ ਪਾਜੂ ਸ਼ਾਹ ਜੀ ਇਹ?
ਬਾਬਾ ਜੀ ਵਜਨ ਨਾਲ ਤੋਲ ਕੇ ਦੁੱਧ ਦੇ ਜੇਗੀ।
ਅੱਛਾ, ਆਪਦੇ ਵਜੂਦ ਤੋਂ ਵੱਧ ਲੜੂਗੀ, ਆਪਦੇ ਵਜੂਦ ਤੋਂ ਵੱਧ ਲੜੂਗੀ।
ਹਾਂਜੀ, ਅਜੇ 4-5 ਦਿਨ ਲੈਂਦੀ ਆ। ਹਾਂਜੀ।
ਦੁੱਧ ਕਿੰਨਾ ਕੁ ਆਈਡੀਆ ਫਿਰ ਵੀ?
ਦੁੱਧ 12-13 ਤੋਂ ਵੱਧ ਕੱਢੇਗੀ।
ਤੇ ਸੂਆ ਸੂਆ ਪਲੂਣ ਆ, ਪਹਿਲਣ ਆ ਹੈ।
ਸੂਆ ਪਹਿਲਾਂ ਨਾ ਜੀ।
ਦੁੱਧ ਸ਼ਾਹ ਕਹਿੰਦਾ ਕਿ 12-13 ਕਿਲੋ ਪਾਊਗੀ। ਵਾਕਈ ਥਣ ਚੱਡਾ ਬਹੁਤ ਸੋਹਣਾ ਲੱਗਾ।
ਵੱਧ ਕੱਢੂ ਬਾਬਾ ਜੀ, ਵੱਡੀਆਂ ਦੇ ਸਿਰ 'ਚ ਮਾਰੇਗੀ।
ਠੀਕ ਆ, ਸੀਲ ਆ, ਥਾਣ ਥੂਣ ਬਹੁਤ ਸੋਹਣਾ ਸੱਜਣੋਂ ਲੱਗਾ ਏ।
ਸੀਲ ਸਾਊ ਆ, ਇਹ ਨਹੀਂ ਕਿ ਉਹੋ ਜਿਹੀ ਵੈੜ ਆ। ਇੱਧਰ ਦੇਖੋ ਬਾਬਾ ਜੀ।
ਨੇੜ ਤੋਂ ਲਓ ਜੀ, ਲਓ ਜੀ। ਗੱਬਣ ਪਸ਼ੂ ਜਿਹੜਾ ਨਹੀਂ ਹੱਥ ਹੁੱਥ ਲਾਉਣ ਦਿੰਦਾ ਸ਼ਾਹ ਜੀ ਤਕਰੀਬਨ ਜ਼ਿਆਦਾਤਰ, ਬਾਕੀ ਆਪਦਾ ਫਿਰ ਵੀ ਟਿੱਪ ਕੇ ਤਸੱਲੀ ਕਰਨੀ ਹੈ। ਸ਼ਾਹ ਜੀ ਦਾ ਮੁੱਲ ਕੀ ਆ ਇਹਦਾ?
ਕਿਹਦਾ ਜੀ? ਇਹ ਬਾਬਾ ਜੀ 35 ਦੀ ਦਿਆਂਗੇ।
35 ਦੀ।
ਹਾਂਜੀ।
ਠੀਕ ਆ। ਹਾਂ, ਤੀਜੇ ਨੰਬਰ ਤੇ ਇਹਦਾ ਵੀ ਥਣ ਥੂਣ ਚੰਗਾ ਲੱਗਾ ਹੈ।
ਥਣ ਵੇਖੋ ਬਾਬਾ ਜੀ ਵੈੜ ਦਾ।
ਲਓ ਜੀ ਸੱਜਣੋ, ਨੇੜ ਤੋਂ ਚੈੱਕ ਕਰ ਲਓ, ਥਣ ਥੂਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਇਹ ਬਾਬਾ ਜੀ 8-10 ਦਿਨ ਲੈਂਦੀ ਜੀ।
ਠੀਕ ਆ। ਇਹ 8 ਕੁ ਦਿਨ ਦਾ ਸਮਾਂ ਖੜਦੀ ਸੂਣ ਚ ਜੀ।
ਹਾਂਜੀ, 8-10 ਦਿਨ ਲੈਂਦੀ।
ਇਹ ਵੀ ਪਲੂਣ ਆ, ਪਹਿਲਾਂ ਆ।
ਇਹ ਵੀ ਪਹਿਲਣ ਆ। ਹਾਂਜੀ।
ਲਓ ਜੀ, ਇਹ ਵੀ ਚੰਗੀ ਆ ਥੱਲਿਓਂ ਥੱਲਿਓਂ ਹਨਾ ਇਹ।
ਸਫਾਈ ਵੇਖੋ ਬਾਬਾ ਜੀ ਥਣਾਂ ਦੀ।
ਹਾਂ, ਲਓ ਜੀ ਸੱਜਣੋ, ਫੇਸ ਕੁਆਲਿਟੀ ਇੱਕ ਫੋੜ ਜੀ ਫੁੱਟੀ ਆ ਸਿੰਗ ਦੀ ਵੀ, ਤੇ ਥਣ ਬਹੁਤ ਸੋਹਣਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ। ਲਓ ਜੀ, ਬਾਕੀ ਸੋਹਣਾ ਕੱਦ ਕਾਠ, ਥਣ ਥੁਣ ਬਹੁਤ ਸੋਹਣਾ ਲੱਗਾ। ਨੇੜ ਤੋਂ ਚੈੱਕ ਕਰ ਲਓ ਸੱਜਣੋ। ਲਓ ਜੀ, ਬਾਕੀ ਉੱਚੀ ਲੰਬੀ ਆ, ਸੋਹਣੀ ਆ, ਪ੍ਰਿੰਟ ਪ੍ਰੁੰਟ ਲੱਗਾ। ਲਓ ਜੀ ਸ਼ਾਹ ਜੀ, ਫਿਰ ਇਹਦਾ ਕੀ ਲੈ ਦੇ ਆ?
ਇਹਦਾ ਜੀ?
ਹਾਂਜੀ, 35 35, ਜੋੜੇ ਦਾ 70, ਇੱਕ ਦਾ 45।
ਇਹ ਵੀ ਬਾਬਾ ਜੀ 35 ਦੀ। ਹਾਂਜੀ ਹਾਂਜੀ ਹਾਂਜੀ
ਤੇ ਪਿੰਡ ਖੇਮਕਰਨ ਸ਼ਾਹ ਅਰਸ਼ੀ ਦੇ ਕੋਲ ਪਹੁੰਚ ਕੇ ਆਪਣੀ ਖਰੀਦਦਾਰੀ ਕਰਿਓ, ਨਰਖ ਪਰਖ ਕਰਕੇ ਲੈ ਕੇ ਜਾਇਓ।
ਹਾਂਜੀ।
ਚੈਨਲ ਵੱਲੋਂ ਹਾਂਜੀ ਤਸੱਲੇ ਤਸੱਲੇ ਕਰ ਕਰਕੇ ਲੈ ਕੇ ਜਾਣ।
ਤਸੱਲੇ ਕਰਨ ਜੀ, ਤਸੱਲੇ, ਤਸੱਲੀ ਨਹੀਂ, ਤਸੱਲੇ ਕਰਨਾ। ਹਾਂ ਹਾਂ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।